ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਸੰਗਤਪੁਰਾ ਢੈਬੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਇਲਾਕੇ ਵਿੱਚ ਕਾਫੀ ਚਰਚਾ ਜਿਹੜੀ ਸੁਣਨ ਨੂੰ ਮਿਲਦੀ ਆ ਤੇ ਇੱਕ ਜਾਣੀ ਪਛਾਣੀ ਸ਼ਖਸੀਅਤ ਦਾ ਨਾਂ ਹੈ ਮਨੀ ਮਾਸਟਰ ਜੀ, ਜੋ ਕਿ ਪੇਸ਼ੇ ਦੇ ਤੌਰ ਤੇ ਰਿਟਾਇਰ ਟੀਚਰ ਆ ਤੇ ਹੁਣ ਉਹ ਟੁੱਟੀਆਂ ਭੱਜੀਆਂ ਹੱਡੀਆਂ ਜਿਹੜਾ ਕੰਮ ਕਰਦੇ ਆ ਤੇ ਉਹਨਾਂ ਕੋਲੇ ਕਾਫੀ ਜਿਹੜੇ ਮਰੀਜ਼ ਆਉਂਦੇ ਆ ਤੇ ਆਪਣਾ ਇਲਾਜ ਕਰਵਾ ਕੇ, ਬਿਲਕੁਲ ਸਸਤਾ ਇਲਾਜ ਕਰਵਾ ਕੇ ਜਾਂਦੇ ਆ ਤੇ ਉਹ ਕਈ ਇਹੋ ਜਿਹੇ ਗਰੀਬ ਮਰੀਜ਼ਾਂ ਦਾ ਜਿਹੜਾ ਇਲਾਜ ਬਿਲਕੁਲ ਹੀ ਫ੍ਰੀ ਕਰਦੇ ਆ। ਤੇ ਅਸੀਂ ਵੀ ਉਹਨਾਂ ਕੋਲ ਅੱਜ ਪਹੁੰਚ ਕੀਤੀ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਨਾਲ ਜਿਹੜੇ ਪਿੰਡ ਦੇ ਨਗਰ ਨਿਵਾਸੀ ਵੀ ਇੱਥੇ ਅ, ਸਾਡੇ ਨਾਲ ਇਕੱਤਰ ਹੋਏ ਆ। ਮੈਂ ਕੈਮਰਾਮੈਨ ਕੋਲ ਇੱਕ ਵਾਰੀ ਨਗਰ ਨਿਵਾਸੀ ਦਿਖਾਈ ਜਾਣਾ, ਆਪਾਂ ਗੱਲਬਾਤ ਵੀ ਕਰਾਂਗੇ ਤੇ ਨਗਰ ਨਿਵਾਸੀਆਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਇਹ ਸੇਵਾ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਤੇ ਕਿੰਨੇ ਕੁ ਮਰੀਜ਼ ਠੀਕ ਹੋ ਕੇ ਜਾਂਦੇ ਆ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਸਾਡੇ ਨਾਲ ਹੁਣ ਉਹ ਸ਼ਖਸੀਅਤ ਜੁੜ ਚੁੱਕੀ ਆ ਜੋ ਪੇਸ਼ੇ ਵਜੋਂ ਟੀਚਰ ਸੀ ਤੇ ਹੁਣ ਰਿਟਾਇਰ ਹੋ ਕੇ ਜਿਹੜੇ ਗਰੀਬ ਮਰੀਜ਼ਾਂ ਦੀ, ਜਿਹੜੇ ਟੁੱਟੀਆਂ ਭੱਜੀਆਂ ਹੱਡੀਆਂ ਦੇ ਮਰੀਜ਼ਾਂ ਦੀ ਜਿਹੜੀ ਆ ਅ, ਸੇਵਾ ਕਰ ਰਹੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਅ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਅ, ਆਪਣਾ ਕਿਹੜਾ ਪਿੰਡ ਹੈ ਜੀ? ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ।
ਹਾਂਜੀ, ਸਾਡਾ ਪਿੰਡ ਸੰਗਤਪੁਰਾ ਢੈਬੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਮੈਂ ਰਿਟਾਇਰ ਟੀਚਰ ਹੋਇਆ। ਮੈਂ ਪੰਤਾਲੀ ਸਾਲ ਤੋਂ ਹੱਡਾਂ ਪੈਰਾਂ ਦੀ ਸੇਵਾ ਕਰ ਰਿਹਾ। ਜੇ ਕੋਈ ਗਰੀਬ ਆਉਂਦਾ, ਮੈਂ ਉਹਨੂੰ ਦਵਾਈ ਵੀ ਫ੍ਰੀ ਦਿੰਦਾ।
ਠੀਕ ਹੈ ਜੀ।
ਜ਼ਿਆਦਾ ਡਿਸਕ ਦਾ ਮਰੀਜ਼ ਤੇ ਗੋਡਿਆਂ ਦੇ ਮਰੀਜ਼, ਬਾਕੀ ਟੁੱਟੇ ਭੱਜੇ ਹੱਡਾਂ ਪੈਰਾਂ ਦਾ ਇਲਾਜ ਠੀਕ ਕਰਦਾ। ਹਜ਼ਾਰਾਂ ਬੰਦੇ ਡਿਸਕ ਵਾਲੇ ਮੇਰੇ ਕੋਲ ਪੰਤਾਲੀ ਸਾਲ ਦੇ ਵਿੱਚ ਠੀਕ ਹੋ ਚੁੱਕੇ।
ਠੀਕ ਹੈ ਜੀ। ਤੇ ਤੁਸੀਂ ਕਿਹੜੇ ਸਕੂਲ 'ਚ ਸੇਵਾ ਨਿਭਾ ਚੁੱਕੇ ਆ ਜੀ ਤੇ ਰਿਟਾਇਰ ਕਦੋਂ ਹੋਏ ਸੀਗੇ?
ਮੈਂ ਛੇ ਨੌ ਪਝੱਤਰ ਨੂੰ ਸ਼ੁਰੂ ਕੀਤੀ ਸੀ ਸਰਵਿਸ, ਉਨੱਤੀ ਦਸ ਤਿਹੱਤਰ ਨੂੰ ਸ਼ੁਰੂ ਕੀਤੀ ਸੀ ਤੇ ਛੇ ਛੇ ਗਿਆਰਾਂ ਚ ਮੈਂ ਰਿਟਾਇਰ ਹੋ ਚੁੱਕਿਆ ਸੀਗਾ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਟੁੱਟੀਆਂ ਭੱਜੀਆਂ ਦਾ ਹੱਡੀਆਂ ਦਾ ਕੰਮ ਕਿੱਥੋਂ ਸਿੱਖਿਆ ਸੀ ਤੁਸੀਂ?
ਇਹ ਮੈਨੂੰ ਬਚਪਨ ਬਚਪਨ 'ਚ ਹੀ ਪੋਲੀਓ ਹੋ ਗਿਆ ਸੀ। ਸਾਡੇ ਪਿੰਡ ਦੇ ਇੱਕ ਬੰਦੇ ਨੇ ਦੱਸਿਆ ਵੀ ਤੁਸੀਂ ਅਹਿਮਦਗੜ੍ਹ ਦੀ ਮੰਡੀ ਛੰਨ ਵਾਲੇ ਦਰਵਾਜ਼ੇ ਦੇ ਵਿੱਚ ਉੱਥੇ ਬਾਬਾ ਜੀ ਇਲਾਜ ਕਰਦੇ ਆ। ਮੈਂ ਉਹਨਾਂ ਕੋਲ ਚਲਿਆ ਗਿਆ। ਉੱਥੇ ਮੈਂ ਮੈਨੂੰ ਪੋਲੀਓ ਹੋਇਆ ਸੀ, ਮੈਨੂੰ ਪੋਲੀਓ ਇਲਾਜ ਤਾਂ ਨਹੀਂ ਸੀ ਹੋਇਆ। ਮੈਂ ਉਸ ਤੋਂ ਬਾਅਦ ਫਿਰ ਮੈਂ ਉੱਥੇ ਗਿਆਰਾਂ ਮਹੀਨੇ ਤੇਰਾਂ ਦਿਨ ਕੰਮ ਸਿੱਖਣ ਨੂੰ ਲਾ ਲਿਆ ਸੀ ਤੇ ਇਸ ਵੇਲੇ ਮੇਰੇ ਮੇਰੇ ਕੋਲੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਜਿਹੜੇ ਇਹਨਾਂ ਦੇ ਗੋਡੇ ਦੁਖਦੇ ਆ, ਉਹ ਮੇਰੇ ਕੋਲੋਂ ਦਵਾਈਆਂ ਮੰਗਵਾ ਕੇ ਲੈ ਕੇ ਜਾਂਦੇ ਸੀ ਹੁਣ।
ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਹੱਡੀਆਂ ਦਾ ਕੰਮ ਜ਼ਿਆਦਾ ਕਰਦੇ ਆ ਜੀ, ਜ- ਕਿਸ ਤਰ੍ਹਾਂ, ਉਹ ਵੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ।
ਦੇਖੋ, ਜਿਵੇਂ ਜਿਵੇਂ ਡਿਸਕ ਹਿੱਲ ਗਈ ਆ, ਬਾਕੀ ਗੋ ਗੋਡਾ ਮੋਢਾ ਹਿੱਲ ਗਿਆ ਵਾ, ਇਹ ਕੰਮ ਕਰਦੇ।
ਠੀਕ ਹੈ ਜੀ। ਤੇ ਹੁਣ ਤੱਕ ਕਿੰਨੇ ਕੁ ਮਰੀਜ਼ ਤੁਸੀਂ ਦੇਖ ਚੁੱਕੇ ਆ ਜੀ?
ਹਜ਼ਾਰਾਂ ਮਰੀਜ਼ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਮੇਰੇ ਠੀਕ ਕਰ ਚੁੱਕਿਆ ਹਾਂ। ਡਿਸਕ ਵਾਲੇ, ਗੋਡਿਆਂ ਵਾਲੇ। ਗੋਡਿਆਂ ਵਾਲੇ ਸਿਰਫ ਉਹ ਮਾਲਿਸ਼ ਕਰਨ ਨੂੰ ਤੇਲ ਹੀ ਦੇਈਦੇ, ਉਹ ਆ ਉਹਨਾਂ ਨੇ ਮਾਲਿਸ਼ ਆਪਦੇ ਘਰੇ ਕਰਨੀ ਆ।
ਠੀਕ ਹੈ ਜੀ।
ਜਿਹੜੇ ਡਿਸਕ ਵਾਲੇ ਮਰੀਜ਼ ਆ, ਉਹਨਾਂ ਨੂੰ ਪਹਿਲਾਂ ਤੇਲ ਨਰਮ ਕਰਨ ਵਾਸਤੇ ਦੇਈਦਾ ਰੀੜ੍ਹ ਦੀ ਹੱਡੀ ਨੂੰ, ਫਿਰ ਉਹਨਾਂ ਨੂੰ ਗਲਾਸ ਲਾ ਕੇ, ਬਾਰੇ ਲਾ ਕੇ ਜਿਹਨੂੰ ਕਹਿੰਦੇ ਆ, ਉਹਨਾਂ ਨਾਲ ਦੇਸੀ ਇਲਾਜ ਨਾਲ ਠੀਕ ਕੀਤਾ।
ਇਹ ਤੁਸੀਂ ਦੇਸੀ ਵਿਧੀ ਨਾਲ ਇਲਾਜ ਕਰਦੇ ਆ ਜੀ?
ਹਾਂਜੀ।
ਬਾਹਰੇ ਲਾ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਫਿਰ ਇਹ ਜਿਹੜੀ ਸੇਵਾ ਭਾਵਨਾ ਕਿਵੇਂ ਪੈਦਾ ਹੋਈ, ਜਾਂ ਗਰੀਬ ਮਰੀਜ਼ਾਂ ਦਾ ਇਲਾਜ ਫ੍ਰੀ ਕਰਦੇ ਆ ਜਾਂ ਕਿੰਨੇ ਪੈਸੇ ਲੈ ਰਹੇ ਆ ਜੀ?
ਨਹੀਂ, ਉਹਨੂੰ ਗਰੀਬ ਨੂੰ ਫ੍ਰੀ ਤੇਲ ਦੇ ਜੀ।
ਜਿਹੜਾ ਤੇਲ ਆ ਘਰੇ ਬਣਾਉਂਦੇ ਤੁਸੀਂ?
ਤੇਲ ਅਸੀਂ ਸਰ੍ਹੋਂ ਤੇਲ ਦੇ ਵਿੱਚ ਸਤਾਰਾਂ ਅਠਾਰਾਂ ਚੀਜ਼ਾਂ ਪਾ ਕੇ ਤੇਲ ਘਰੇ ਬਣਾਉਂਦੇ ਹਾਂ।
ਠੀਕ ਹੈ ਜੀ।
ਹਾਂਜੀ।
ਦਰਸ਼ਕੋ, ਇੱਕ ਬਹੁਤ ਹੀ ਵਧੀਆ ਸੇਵਾ ਭਾਵਨਾ ਜਿਹੜੀ ਇਹਨੇ ਕਹੀ ਆ ਵੀ ਮੈਂ ਇੱਕ ਟੀਚਰ ਹੋਣ ਦੇ ਨਾਤੇ ਬਾਅਦ ਵਿੱਚ ਮੈਨੂੰ ਖੁਦ ਵੀ ਪੋਲੀਓ ਦਾ ਜਿਹੜਾ ਸ਼ਿਕਾਰ ਹੋ ਗਿਆ ਸੀ, ਮੈਂ ਅਹ, ਕਿਸੇ ਅਹ, ਗੁਣੀ ਗਿਆਨੀ ਕੋਲ ਸਮਾਂ ਲਾਇਆ, ਉਹਨਾਂ ਤੋਂ ਕੰਮ ਸਿੱਖਿਆ ਤੇ ਅੱਜ ਮੈਂ ਹਜ਼ਾਰਾਂ ਲੋਕਾਂ ਦੀ ਸੇਵਾ ਕਰ ਰਿਹਾ ਤੇ ਅੱਜ ਦੇਸ਼ ਵਿਦੇਸ਼ ਦੀ ਧਰਤੀ ਤੋਂ ਵੀ ਜਿਹੜੇ ਅਹ, ਲੋਕ ਇੱਥੇ ਆ ਕੇ ਆਪਣਾ ਇਲਾਜ ਕਰਵਾ ਰਹੇ ਆ। ਆਪਾਂ ਸ਼ਲਾਘਾਯੋਗ ਅਸੀਂ ਕਦਮ ਕਹਿ ਸਕਦੇ ਆ। ਤੇ ਨਾਲੇ ਨਾਲ ਇਹ ਵੀ ਗੱਲ ਕੀ ਆ ਵੀ ਜਿਹੜਾ ਕੋਈ ਗਰੀਬ ਮਰੀਜ਼ ਆ, ਨਹੀਂ ਪੈਸੇ ਦੇ ਸਕਦਾ, ਮੈਂ ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਕਰਦਾ। ਅ, ਫਿਰ ਵੀ ਜਿਵੇਂ ਕੋਈ ਡਿਸਕ ਦਾ ਮਰੀਜ਼ ਆ ਜਾਂਦਾ ਜਾਂ ਗੋਡਿਆਂ ਮਰੀਜ਼, ਕਿੰਨੇ ਕੁ ਪੈਸੇ ਲੈਂਦੇ ਜੀ ਉਹਨਾਂ ਤੋਂ?
ਦੇਖੋ ਜੀ, ਜਿਹੜਾ ਅਸੀਂ ਇੱਕ ਦਵਾਈ ਦੇ ਗੋਡਿਆਂ ਦੇ ਵਾਸਤੇ ਇੱਕ ਹਜ਼ਾਰ ਰੁਪਏ ਅਸੀਂ ਦਵਾਈ ਦੇ ਲੈਂਦੇ ਹਾਂ, ਜਿ ਜਿਨ੍ਹਾਂ ਨਾਲੋਂ ਅੱਠ ਆਨੇ ਆਰਾਮ ਆ ਜਾਂਦਾ।
ਠੀਕ ਹੈ, ਸਾਰੀ ਕਹੇਗਾ।
ਕਿਸੇ ਨੂੰ ਉਸੇ ਤੇਲ ਨਾਲ ਹੀ ਉਹ ਪੂਰਾ ਹੀ ਠੀਕ ਠੀਕ ਹੋ ਜਾਂਦਾ ਵਾ। ਜਿਹੜੇ ਡਿਸਕ ਵਾਲੇ ਮਰੀਜ਼ ਆ, ਉਹਨਾਂ ਦੇ ਦਸ ਬਾਰਾਂ ਗੇੜੇ, ਜਿਹੜੇ ਪੁਰਾਣੇ ਪੁਰਾਣਾ ਮਰੀਜ਼ ਆ, ਉਹਦੇ ਦਸ ਬਾਰਾਂ ਗੇੜੇ ਮੇਰੇ ਕੋਲ ਲਾਏ ਜਾਂਦੇ, ਚੌਥੇ ਦਿਨ ਗਲਾਸ ਲਾਈਦਾ, ਬਾਰੇ ਲਾਈਦੇ।
ਠੀਕ ਹੈ ਜੀ, ਉਹ ਇੱਕ ਹਜ਼ਾਰ ਰੁਪਏ ਚ?
ਨਹੀਂ, ਉਹ ਇਹ ਤੋਂ ਸੀਗੀ ਦੂਜੀ, ਇਹ ਤਾਂ ਇਹਨਾਂ ਨੂੰ ਫਿਰ ਨਾਲ ਦੇਸੀ ਦਵਾਈ ਖਾਣ ਨੂੰ ਵੀ ਦੇ ਦੀ ਡੈ ਡੈਸ ਡੈਸਕ ਵਾਲਿਆਂ ਨੂੰ।
ਠੀਕ ਹੈ, ਵਿੱਚ ਹੀ ਦਵਾਈਆਂ। ਠੀਕ ਹੈ ਜੀ।
ਹਾਂਜੀ।
ਤੇ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਮਿਲਦਾ ਜਾਂ ਨਗਰ ਨਿਵਾਸੀ ਅੱਜ ਤੁਹਾਡੇ ਨਾਲ ਖੜੇ ਆ, ਅਹ ਕਿਸ ਤਰ੍ਹਾਂ ਸਹਿਯੋਗ ਮਿਲਦਾ ਜੀ?
ਸਹਿਯੋਗ ਬਹੁਤ ਵਧੀਆ ਮਿਲ ਰਿਹਾ ਸਮੋਂ ਤੋਂ ਜਾ ਕੇ, ਸ਼ਾਬਾਸ਼ ਹੈ। ਹਰ ਪਾਸੇ ਮੇਰੇ ਵੀਹਾਂ ਪੱਚੀਆਂ ਪਿੰਡਾਂ ਦੇ ਵਿੱਚ ਮੈਨੂੰ ਸਾਰੇ ਲੋਕ ਆਮ ਹੀ ਜਾਣਦੇ ਆ, ਜਿਹੜੇ ਠੀਕ ਹੋ ਕੇ ਜਾਂਦੇ।
ਠੀਕ ਹੈ ਜੀ। ਤੇ ਇੱਕ ਤੁਸੀਂ ਵਧੀਆ ਕੰਮ ਕਰ ਰਹੇ ਆ ਜੀ, ਹੋਰ ਵੀ ਘੱਟ ਤੋਂ ਘੱਟ ਜਿਹੜੇ ਲੋਕ ਆ ਲਾਹੇ ਲੈ ਲੈਣ, ਉੱਥੋਂ ਇਲਾਜ ਕਰਵਾ ਸਕਣ ਦੇਸ਼ ਵਿਦੇਸ਼ ਧਰਤੀ ਤੇ। ਅਸੀਂ ਵੀ ਤੁਹਾਡੇ ਕੋਲੇ ਇਸੇ ਕਰਕੇ ਪਹੁੰਚ ਕੀਤੀ ਆ ਵੀ ਕਿ ਇਲਾਕੇ 'ਚ ਤੁਹਾਡਾ ਨਾਂ ਕਾਫੀ ਆ ਰਿਹਾ, ਮਾਸਟਰ ਮਨੀ ਜੀ ਆ, ਉਹ ਵਧੀਆ ਇਲਾਜ ਕਰ ਰਹੇ ਆ, ਬਿਲਕੁਲ ਜਿਹੜਾ ਅ, ਸਸਤਾ ਇਲਾਜ ਕਰ ਰਹੇ ਆ। ਤੇ ਤੁਸੀਂ ਦਰਸ਼ਕਾਂ ਦੇ ਨਾਲ ਆਪਣਾ ਨੰਬਰ ਇੱਕ ਸਾਂਝਾ ਕਰੋ ਜੀ ਤਾਂ ਕਿ ਲੋਕ ਤੁਹਾਡੇ ਨਾਲ ਸੰਪਰਕ ਕਰ ਲੈਣ।
ਹਾਂਜੀ।
ਕਿੰਨਾ ਨੰਬਰ ਆ ਤੁਹਾਡਾ, ਫੋਨ ਨੰਬਰ ਕਿੰਨਾ ਹੈ?
ਮੇਰਾ ਅਠਾਨਵੇਂ ਇੱਕ ਸੌ ਪੰਤਾਲੀ ਤੇਤੀ ਜ਼ੀਰੋ ਅਠਾਈ, ਅਠਾਨਵੇਂ ਇੱਕ ਸੌ ਪੰਤਾਲੀ ਤੇਤੀ ਜ਼ੀਰੋ ਅਠਾਈ ਫੋਨ ਨੰਬਰ।
ਇੱਕ ਵਾਰ ਹੋਰ ਦੱਸ ਦਿਓ। ਦਰਸ਼ਕੋ, ਇਹਨਾਂ ਨੇ ਤੁਹਾਨੂੰ ਆਪਣਾ ਜਿਹੜਾ ਨੰਬਰ ਦੱਸ ਦਿੱਤਾ। ਤੁਸੀਂ ਵੀ ਕੋਈ ਇਹੋ ਜਿਹੀ ਸਮੱਸਿਆ ਦਾ ਜਿਹੜਾ ਸਾਹਮਣਾ ਜੇ ਕਰਨਾ ਪੈ ਰਿਹਾ ਤੇ ਇਹਨਾਂ ਦੇ ਨਾਲ ਇਸ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਆ। ਤੁਹਾਨੂੰ ਇੱਕ ਪਰਿਵਾਰ ਦਾ ਹੋਰ ਵੀ ਕੋਈ ਨੰਬਰ ਅਸੀਂ ਦੇਵਾਂਗੇ ਤੇ ਨਗਰ ਨਿਵਾਸੀਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਤਾਂ ਕਿ ਅਹ, ਜਿਹੜਾ ਤੁਸੀਂ ਇਹਨਾਂ ਦਾ ਜਿਹੜਾ ਫਾਇਦਾ ਜਿਹੜਾ ਲੈ ਸਕੋ, ਕਿਉਂਕਿ ਅੱਜ ਮਰੀਜ਼ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਆ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਵੱਡੇ ਵੱਡੇ ਹਸਪਤਾਲਾਂ ਵਿੱਚ ਬਹੁਤ ਮਹਿੰਗੇ ਇਲਾਜ ਕਰਵਾਉਣੇ ਪੈ ਰਹੇ ਆ। ਗਰੀਬ ਮਰੀਜ਼ ਇਲਾਜ ਨਹੀਂ ਕਰਵਾ ਸਕਦਾ, ਤਾਂ ਕਿ ਅ, ਅਜਿਹੇ ਜਿਹੜੇ ਆ ਸ਼ਖਸੀਅਤਾਂ ਤੋਂ ਜਿਹੜਾ ਇਲਾਜ ਆਪਣਾ ਕਰਵਾ ਸਕਦੇ ਆ ਬਿਲਕੁਲ ਸਸਤਾ। ਨੰਬਰ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਸਾਡੇ ਨਾਲ ਹੁਣ ਨਗਰ ਨਿਵਾਸੀ ਇੱਥੇ ਜੁੜੇ ਆ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਕੀ ਨਾਮ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਅ, ਅੱਜ ਤੁਸੀਂ ਇੱਥੇ ਸਪੈਸ਼ਲ ਪਹੁੰਚੇ ਆ ਜੀ। ਅੱਜ ਅ, ਇਹਨਾਂ ਨੇ ਵਧੀਆ ਗੱਲ ਕੀਤੀ, ਇੱਕ ਸ਼ਲਾਘਾਯੋਗ ਜਿਹੜਾ ਕਦਮ ਆ ਇਹਨਾਂ ਦਾ, ਜਿਹੜਾ ਹੱਡੀਆਂ ਦਾ ਕੰਮ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੋ ਹਜ਼ਾਰ ਨੌ ਦੇ ਵਿੱਚ ਮੇਰੀ ਡਿਸਕ ਦੀ ਪ੍ਰੋਬਲਮ ਆ ਗਈ ਸੀ, ਡਿਸਕ ਹਿੱਲ ਗਈ ਸੀ। ਦਸ ਪੰਦਰਾਂ ਦਿਨ ਮੈਂ ਤਕਰੀਬਨ ਬਹੁਤ ਔਖਾ ਰਿਹਾ। ਫਿਰ ਕਿਸੇ ਨੇ ਮੈਨੂੰ ਇਹਨਾਂ ਦੇ ਬਾਰੇ ਦੱਸਿਆ, ਉਦੋਂ ਇਹਨਾਂ ਦੀ ਜਗਰਾਉਂ ਦੇ ਵਿੱਚ ਇਹ ਆਪਣੀ ਸੇਵਾ ਨਿਭਾ ਰਹੇ ਸੀ।
ਦੋ ਹਜ਼ਾਰ ਨੌ ਦੇ ਵਿੱਚ ਮੈਂ ਆਪਣਾ ਇਲਾਜ ਕਰਾਇਆ, ਅੱਜ ਮੈਂ ਬਿਲਕੁਲ ਨੌ ਬਰ ਨੌ ਸਹੀ ਹਾਂ।
ਠੀਕ ਹੈ ਜੀ। ਤੇ ਪਹਿਲਾਂ ਕਿੱਥੋਂ ਕਿੱਥੋਂ ਇਲਾਜ ਕਰਵਾ ਚੁੱਕੇ ਸੀਗੇ ਤੁਸੀਂ?
ਨਹੀਂ, ਪਹਿਲੀ ਵਾਰ ਮੈਨੂੰ ਜਿਹਨੇ ਦੱਸਿਆ ਸੀ ਇਹਨਾਂ ਕੋਲੋਂ ਮੈਂ ਪਹਿਲੀ ਵਾਰ ਦੇ ਵਿੱਚ ਆ ਗਿਆ ਸੀ।
ਠੀਕ ਹੈ।
ਪੰਦਰਾਂ ਦਿਨਾਂ ਦੇ ਵਿੱਚ ਤਕਰੀਬਨ ਮੇਰਾ ਬੁਰਾ ਹਾਲ ਹੋ ਗਿਆ ਸੀ, ਮੈਂ ਹਾਕੀ ਦੇ ਨਾਲ ਤੁਰਨ ਲੱਗ ਗਿਆ ਸੀ। ਅਤੇ ਪਰ ਇਹਨਾਂ ਦੇ ਸੰਪਰਕ 'ਚ ਜਦੋਂ ਆਇਆ, ਇਹਨਾਂ ਨੇ ਮੇਰਾ ਬਹੁਤ ਵਧੀਆ ਇਲਾਜ ਕੀਤਾ। ਪਹਿਲਾਂ ਤੇਲ ਜਿਹੜਾ ਦਿੱਤਾ ਉਹਦੀ ਮਾਲਿਸ਼ ਕਰ ਕਰੀ ਦੀ ਆ, ਬਾਅਦ ਦੇ ਵਿੱਚ ਇਹਨਾਂ ਨੇ ਮਤਲਬ ਗਲਾਸ ਲਾ ਕੇ ਅਤੇ ਜੜੀ ਬੂਟੀ ਵਾਲੀ ਦਵਾਈ ਦੇ ਕੇ ਮੈਨੂੰ ਠੀਕ ਕੀਤਾ।
ਤੇ ਤੁਸੀਂ ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਇਹਨਾਂ ਦੇ ਸੰਬੰਧ ਵਿੱਚ?
ਨਹੀਂ, ਇਹਨਾਂ ਦਾ ਇਲਾਜ ਬਹੁਤ ਵਧੀਆ ਜੀ, ਬਹੁਤ ਕਿਫਾਇਤੀ ਆ, ਐਂ ਨਹੀਂ ਵੀ ਬਹੁਤ ਮਹਿੰਗਾ ਇਲਾਜ ਆ। ਅਤੇ ਸਲਾਹ ਵੀ ਆਪਣੀ ਇਹ ਬਹੁਤ ਵਧੀਆ ਦਿੰਦੇ ਨੇ ਅਤੇ ਇਲਾਜ ਵੀ ਬਹੁਤ ਵਧੀਆ ਕਰਦੇ ਨੇ।
ਠੀਕ ਹੈ ਜੀ, ਧੰਨਵਾਦ। ਬਈ ਕੀ ਨਾਮ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਗੁਰਮੇਲ ਸਿੰਘ। ਸੰਗਤਪੁਰ।
ਤੇ ਅੱਜ ਤੁਸੀਂ ਇੱਥੇ ਮਾਸਟਰ ਮਨੀ ਜੀ, ਜਿਹੜੀ ਇੱਕ ਜਾਣੀ ਪਛਾਣੀ ਸ਼ਖਸੀਅਤ ਆ, ਹੱਡੀਆਂ ਦਾ ਕੰਮ ਕਰਦੇ ਆ, ਵਧੀਆ ਇੱਕ ਪ੍ਰਸ਼ੰਸਾਯੋਗ ਕਦਮ ਆ, ਤੇ ਤੁਸੀਂ ਵੀ ਇੱਥੇ ਵਿਸ਼ੇਸ਼ ਤੌਰ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ। ਨਹੀਂ, ਮੇਰੀ ਜੀ ਕਿੰਨੇ ਸਰ ਸਾਲ ਪਹਿਲਾਂ ਇੱਕ ਟੀਕਾ ਲੱਗਿਆ ਸੀ ਲੱਤ ਦੇ ਵਿੱਚ, ਲੱਤ ਖੜ ਗਈ ਸੀਗੀ ਅਤੇ ਡਾਕਟਰ ਨੇ ਦਿੱਤਾ ਜਵਾਬ ਮੈਨੂੰ।
ਹੂੰ ਹੂੰ
ਡਾਕਟਰ ਮਾਰ ਕੋਲ ਗਏ ਸੀ, ਬੰਸ ਕੋਲ ਗਏ ਸੀ, ਨਹੀਂ। ਫਿਰ ਅਸੀਂ ਮਾਸਟਰ ਜੀ ਕੋਲ ਆਏ, ਇਹਨਾਂ ਨੇ ਆਪਣਾ ਦੇਸੀ ਇਲਾਜ ਕੀਤਾ, ਤੇਲ ਮਾਲਸ਼ ਨੂੰ ਦਿੱਤਾ, ਦਵਾਈ ਦਿੱਤੀ ਖਾਣ ਨੂੰ, ਬਿਲਕੁਲ ਸਹੀ ਹੋ ਗਿਆ ਸੀ ਮਹੀਨੇ ਵਿੱਚ ਵਿੱਚ।
ਹੂੰ ਠੀਕ ਹੈ ਜੀ। ਜਾਣੀ ਤੁਹਾਨੂੰ ਲੱਗਦਾ ਵੀ ਵਧੀਆ ਇਲਾਜ ਕਰ ਰਹੇ ਆ?
ਹਾਂਜੀ, ਬਹੁਤ ਵਧੀਆ ਦੇਸੀ ਇਲਾਜ ਇਹਨਾਂ ਕੋਲੇ, ਕੋਈ ਐਸੀ ਗੱਲਬਾਤ ਨਹੀਂ, ਚੱਲਵਾਂ ਕੰਮ ਨਹੀਂ, ਵਧੀਆ ਪੱਕਾ ਇਲਾਜ ਆ।
ਠੀਕ ਹੈ ਜੀ। ਤੇ ਜਦੋਂ ਟੀਕਾ ਇਸ ਤਰ੍ਹਾਂ ਹੋ ਗਿਆ ਸੀ, ਤੁਸੀਂ ਹੋਰ ਵੀ ਇਲਾਜ ਫਿਰ ਕਰਵਾਇਆ ਸੀਗਾ?
ਹਾਂਜੀ, ਮੇਰੇ ਵੱਲ ਕਰਾਇਆ, ਮੈਨੂੰ ਆਪਰੇਸ਼ਨ ਨੂੰ ਕਹਿੰਦੇ ਸੀ, ਮੈਂ ਆਪਰੇਸ਼ਨ ਨਹੀਂ ਕਰਾਇਆ ਜੀ।
ਅੱਛਾ।
ਫਿਰ ਇਹਨਾਂ ਨੇ ਦੇਸੀ ਇਲਾਜ ਕਰਕੇ ਮੈਨੂੰ ਬਿਲਕੁਲ ਸਹੀ ਕਰਤਾ। ਹਾਂਜੀ, thank you.
ਦਰਸ਼ਕ, ਵਧੀਆ ਗੱਲ ਆ, ਜਿਵੇਂ ਇਹਨਾਂ ਨੇ ਗੱਲ ਕਹੀ ਆ, ਮੇਰੇ ਟੀਕੇ ਦੀ ਕੋਈ ਪ੍ਰੋਬਲਮ ਆ ਗਈ ਸੀ ਤੇ ਡਾਕਟਰ ਆਪਰੇਸ਼ਨ ਕਹਿ ਰਹੇ ਸੀਗੇ, ਕਿਉਂਕਿ ਜੇ ਆਪਰੇਸ਼ਨ ਆਪਰੇਸ਼ਨ ਕਰਵਾਉਂਦੇ ਸੀ ਤੇ ਲੱਖਾਂ ਰੁਪਈਆ ਲੱਗ ਜਾਣਾ ਸੀ, ਪਰ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਇਹਨਾਂ ਤੋਂ ਇਲਾਜ ਕਰਵਾਇਆ।
ਮੈਂ ਖੜ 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 ਨਹੀਂ ਸਕਦਾ ਸੀ।
ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਨਗਰ ਦੇ ਲੋਕ ਆਪਣੇ ਨਗਰ ਦੇ ਵਿਅਕਤੀ ਦੀ ਪ੍ਰਸ਼ੰਸਾ ਕਰਨ ਲੱਗੇ ਆ, ਉਹ ਕਿਤੇ ਨਾ ਕਿਤੇ ਜਾਣੀ ਵਧੀਆ ਹੀ ਸਾਬਤ ਹੁੰਦਾ। ਸਾਡੇ ਨਾਲ ਹੋਰ ਵੀ ਨਗਰ ਨਿਵਾਸੀ ਜੁੜੇ ਆ। ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ, ਮਾਸਟਰ ਪ੍ਰੀਤਮ ਸਿੰਘ, ਮੈਂ ਰਿਟਾਇਰ ਟੀਚਰ ਹਾਂ।
ਠੀਕ ਹੈ ਜੀ।
ਮੈਂ ਮਨੀ ਸਿੰਘ ਮਾਸਟਰ ਦੇ ਨਾਲ ਸੇਵਾ ਕੀਤੀ ਹੈ, ਪੜ੍ਹਾਇਆ।
ਠੀਕ ਠੀਕ ਹੈ ਜੀ।
ਅਤੇ ਇਹ ਇਹ ਜਿਹੜੇ ਇਲਾਜ ਕਰਦੇ ਆ, ਵਧੀਆ ਇਲਾਜ ਆ ਇਹਨਾਂ ਦਾ।
ਹੂੰ
ਹੱਡੀ ਟੁੱਟੀ ਹੋਵੇ, ਡਿਸਕ ਹਿੱਲੀ ਹੋਵੇ ਅਤੇ ਗੋਡਿਆਂ ਦਾ ਕੋਈ ਤਕਲੀਫ ਹੋਵੇ ਅਤੇ ਬਹੁਤ ਸਸਤੇ ਇਲਾਜ ਆ ਅਤੇ ਬਾਹਲੇ ਪੈਸੇ ਨਹੀਂ ਲੱਗਦੇ।
ਠੀਕ ਹੈ। ਠੀਕ ਹੈ।
ਅਤੇ ਹੋਰ ਮੇਰੀ ਵੀ ਨਾੜ ਨਾੜ ਚੜ੍ਹੀ ਸੀ, ਇਹਨੇ ਠੀਕ ਕੀਤੀ ਆ ਮਨੀ ਸਿੰਘ ਨੇ।
ਠੀਕ ਹੈ ਜੀ। ਤੇ ਹੁਣ ਦਰਸ਼ਕਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਵੀ ਇਹਨਾਂ ਤੋਂ ਵੱਧ ਤੋਂ ਵੱਧ ਲਾਹਾ ਲਓ?
ਹਾਂ ਹਾਂ, ਮੈਂ ਕਹਿੰਦਾ ਵੀ ਸਸਤਾ ਇਲਾਜ ਕਰਾਓ ਅਤੇ ਮਨੀ ਸਿੰਘ ਕੋਲ ਆਓ, ਖੁਸ਼ ਹੋ ਕੇ ਜਾਓ।
ਠੀਕ ਹੈ, ਧੰਨਵਾਦ। ਬਾਬਾ ਜੀ, ਕੀ ਨਾਮ ਤੁਹਾਡਾ?
ਸਰਵਣ ਸਿੰਘ ਸਿੱਧੂ, ਸੰਗਤਪੁਰਾ ਜੀ।
ਕਿਹੜਾ ਪਿੰਡ ਹੈ ਤੁਹਾਡਾ? ਆਹੀ ਪਿੰਡ ਆ।
ਹਾਂਜੀ।
ਤੇ ਅੱਜ ਫਿਰ ਮਾਸਟਰ ਮਨੀ ਜੀ ਦੀ ਪ੍ਰਸ਼ੰਸਾ ਕਰਨ ਵਾਸਤੇ ਉਹਨਾਂ ਦੇ ਨਾਲ ਖੜੇ ਆ ਤੁਸੀਂ ਅੱਜ, ਕੀ ਕਹਿਣਾ ਚਾਹੁੰਦੇ ਵੀ ਤੁਸੀਂ ਕੋਈ ਇਲਾਜ ਕਰਵਾਇਆ ਸੀ ਇਹਨਾਂ ਤੋਂ?
ਇਹ ਮੇਰੇ ਹਮ ਜਮਾਤੀ ਆ, ਇਕੱਠੇ ਪੜ੍ਹਦੇ ਰਹੇ ਅਸੀਂ।
ਅੱਛਾ ਜੀ, ਠੀਕ ਹੈ ਜੀ।
ਸੰਨ ਪੈਂਹਠ ਦੇ ਵਿੱਚ ਅਸੀਂ ਮਤਲਬ ਦਸਵੀਂ ਕੀਤੀ ਹੈ।
ਹੂੰ
ਅਸੀਂ ਖੇਤੀ 'ਚ ਵੜ ਗਏ, ਇਹਨਾਂ ਨੇ ਇਹ ਮਤਲਬ ਮਾਸਟਰ ਦੇ ਨਾਲ ਦੀ ਨਾਲ ਇਹ ਸਿੱਖਦੇ ਰਹੇ ਇਹਨਾਂ ਨੂੰ।
ਠੀਕ ਹੈ ਜੀ।
ਤੇ ਮੈਂ ਦੋ ਹਜ਼ਾਰ ਨੌ ਦੇ ਵਿੱਚ ਮੈਂ ਸਾਈਡ ਨੂੰ ਜਾਂਦਾ ਸੀ ਜੀ, ਮੇਰੀ ਆਹ ਲੱਤ ਦੇ ਵਿੱਚੋਂ ਖੱਬੀ ਚੋਂ ਚੱਪਲ ਨਿਕਲ ਆਇਆ, ਨਿਕਲ ਨਿਕਲਣ ਲੱਗ ਗਈ।
ਹੂੰ ਹੂੰ
ਫਿਰ ਮੈਂ ਆ ਕੇ ਇਹਨਾਂ ਕੋਲੇ ਨੂੰ ਦੱਸਿਆ, ਮੈਂ ਕਿ ਮੈਨੂੰ ਕਹਿੰਦੇ ਵੀ ਮਾਲਿਸ਼ ਕਰਨੀ ਪਊਗੀ ਤੈਨੂੰ, ਅਟੈਕ ਜਿਹਾ ਆ।
ਹੂੰ
ਤੇ ਮੈਂ ਇਹਨਾਂ ਕੋਲ ਤੇਲ ਲੈ ਕੇ ਤੇ ਫਿਰ ਮਾਲਿਸ਼ ਮੈਂ ਇਸ ਪਾਸੇ ਠੀਕ ਹਾਂ। ਤੇ ਬਾਕੀ ਜੇ ਅਸੀਂ ਇਹਨਾਂ ਨਾਲ ਬੈਠੇ ਦੁਕਾਨ 'ਤੇ ਬਹਿੰਦੇ ਹਾਂ, ਯਾਨੀ ਇਹ ਤੇਲ ਆਪ ਤਿਆਰ, ਸਰ੍ਹੋਂ ਦੇ ਤਿਆਰ ਕਰਕੇ, ਜਾਣੀ ਇਹ ਬੜੇ ਪਊਏ ਭਰ ਕੇ ਮਿਹਨਤ ਕਰਕੇ ਫਿਰ ਆਪਦੇ। ਬਾਕੀ ਜੇ ਕਿਸੇ ਨੂੰ ਖੁਦੋਂ ਚਲਾਉਣੀ ਵੀ ਆਪਦੀ ਲੀਰ ਲੂਰ ਵੀ ਆਪਦੇ ਕੋਲੋਂ, ਜਾਣੀ ਸਾਰੀ ਚੀਜ਼ ਆਪਦੇ ਕੋਲੋਂ ਲਾਉਂਦੇ ਆ।
ਠੀਕ ਹੈ। ਜਾਣੀ ਕਾਫੀ ਦੂਰੋਂ ਦੂਰੋਂ ਲੋਕ ਆ ਰਹੇ ਜੀ ਇਹਨਾਂ ਕੋਲੇ।
ਬਹੁਤ ਦੂਰੋਂ ਦੂਰੋਂ ਆਉਂਦੇ ਆ। ਅਸੀਂ ਉੱਥੇ ਅੱਡੇ 'ਤੇ ਬੈਠੇ ਹੁੰਦੇ ਹਾਂ, ਸਾਰੇ ਇਕੱਠੇ ਹੁੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਪੁੱਛ ਪੁੱਛ ਕੇ ਸਾਨੂੰ ਮਨੀ ਮਾਸਟਰ ਦਾ ਕਾਫੀ ਇਹਨਾਂ ਦਾ।
ਠੀਕ ਹੈ ਜੀ। ਹੋਰ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਨਾਹਰ ਸਿੰਘ ਸਿੱਧੂ, ਸੰਗਤਪੁਰਾ ਜੀ।
ਅਹ ਕਿਹੜੇ ਪਿੰਡ ਹੈ ਤੁਹਾਡਾ? ਠੀਕ ਹੈ ਜੀ।
ਮੈਨੂੰ ਇਹਨਾਂ ਨੇ ਸੰਨ ਉਣਾਨਵੇਂ ਦੇ ਵਿੱਚ ਮੇਰੇ ਤੋਂ ਲੱਤ ਖੜ੍ਹ ਗਈ ਸੀ ਅਤੇ ਮੈਂ ਛੇ ਮਹੀਨੇ ਮੰਜੇ 'ਤੇ ਪਿਆ ਰਿਹਾ ਅਤੇ ਸਾਰੇ ਡਾਕਟਰਾਂ ਕੋਲ ਜਾ ਕੇ ਹੰਭ ਗਏ ਸੀ ਅਤੇ ਸਾਰੇ ਵੈਦਾਂ ਕੋਲ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ
ਇਹਨਾਂ ਨੇ ਮੈਨੂੰ ਫਿਰ ਤੇਲ ਦਿੱਤਾ, ਤੇਲ ਦੇ ਕੇ ਮਾਲਿਸ਼ ਕੀਤੀ, ਮਾਲਿਸ਼ ਕਰਕੇ ਬਾਹਰ ਟੀਕੇ ਟੂਕੇ ਲਾ ਕੇ ਬਿਲਕੁਲ ਮੈਂ ਠੀਕ ਹਾਂ ਹੁਣ। ਇਸ ਟਾਈਮ ਮੈਨੂੰ ਕੋਈ ਤਕਲੀਫ ਨਹੀਂ।
ਠੀਕ ਹੈ ਜੀ। ਜਾਣੀ ਡਾਕਟਰਾਂ ਕੋਲ ਬਹੁਤ ਪੈਸੇ ਖਰਾਬ ਕੀਤੇ, ਇਹਨਾਂ ਤੋਂ ਠੀਕ ਹੋ ਗਏ।
ਬਹੁਤ ਬਹੁਤ ਖਰਚ ਕੀਤੇ ਇਹਨਾਂ, ਠੀਕ ਹੋ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੁੰਦੇ ਫਿਰ ਦਰਸ਼ਕਾਂ ਨੂੰ ਹੁਣ ਜਾਂ ਮਰੀਜ਼ਾਂ ਨੂੰ?
ਹਾਂਜੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹਨਾਂ ਕੋਲੋਂ ਵੱਧ ਤੋਂ ਵੱਧ ਆ ਕੇ ਤੇਲ ਲੈ ਕੇ, ਦਵਾਈ ਲੈ ਕੇ ਠੀਕ ਹੋ ਜਾਣਗੇ।
ਹੂੰ
ਇਹਨਾਂ ਨੂੰ ਇਹ ਨੁ- ਨੁਕਸ ਆ, ਕਿਸੇ ਦੀ ਲੱਤ ਖੜ੍ਹੀ ਹੈ, ਕਿਸੇ ਦਾ ਡਿਸਕ ਦਾ ਨੁਕਸ ਆ, ਉਹਦੇ ਖਾਤਰ ਬਹੁਤ ਠੀਕ ਆ।
ਠੀਕ ਹੈ ਜੀ।
ਹਾਂਜੀ।
ਜੀ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਦਰਸ਼ਕੋ, ਸਾਡੇ ਨਾਲ ਹੋਰ ਵੀ ਵਿਅਕਤੀ ਜੁੜ ਚੁੱਕੇ ਆ, ਉਹਨਾਂ ਦੇ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ, ਉਹ ਅਹ, ਕੀ ਕਹਿੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਮੈਂ ਮੇਰਾ ਪਿੰਡ ਬੜੈਚ, ਤਹਿਸੀਲ ਰਾਏਕੋਟ ਆ।
ਠੀਕ ਹੈ ਜੀ।
ਮੇਰਾ ਐਕਸੀਡੈਂਟ ਹੋ ਗਿਆ ਸੀਗਾ ਅਤੇ ਮੈਨੂੰ ਪੀ ਜੀ ਆਈ ਚੰਡੀਗੜ੍ਹ ਨੇ ਵੀ ਜਵਾਬ ਦੇ ਦਿੱਤਾ ਸੀ।
ਹੂੰ ਹੂੰ
ਮੈਂ ਫਿਰ ਪ੍ਰਾਈਵੇਟ ਹਸਪਤਾਲ 'ਚ ਲੁਧਿਆਣੇ ਇਲਾਜ ਕਰਾਇਆ ਅਤੇ ਉਹ ਕਹਿੰਦੇ ਵੀ ਤੂੰ ਬਚ ਜਾਏਗਾ, ਪਰ ਮੇਰਾ ਮਤਲਬ ਸਰੀਰ ਇੱਕਦਮ ਪੈਰਾਲਾਈਜ਼ ਹੋ ਗਿਆ, ਡੈੱਡ ਹੋ ਗਿਆ।
ਠੀਕ ਹੈ ਜੀ।
ਕਹਿੰਦੇ ਵੀ ਤੂੰ ਬਚ ਜਾਏਗਾ ਅਤੇ ਪਰ ਸਾਰੀ ਉਮਰ ਮੰਜੇ 'ਤੇ ਰਹੇਂਗਾ।
ਹੂੰ
ਫਿਰ ਇਹ ਮੇਰੇ ਮਤਲਬ ਰਿਸ਼ਤੇਦਾਰੀ ਉਹ ਚਾਚਾ ਜੀ ਦੀ ਆ, ਅਤੇ ਇਹਨਾਂ ਨੇ ਮੈਨੂੰ ਕਰੀਬ ਤਿੰਨ ਚਾਰ ਸਾਲ ਤੇਲ ਬਣਾ ਕੇ ਦਿੱਤਾ, ਮਾਲਿਸ਼ਾਂ ਕਰਾਈਆਂ।
ਠੀਕ ਹੈ ਜੀ। ਹੂੰ
ਉਹਦੇ ਨਾਲ ਅੱਜ ਤੁਸੀਂ ਮੇਰੀ ਕੰਡੀਸ਼ਨ ਦੇਖ ਸਕਦੇ ਹੋ। ਮੈਂ ਸਾਰਾ ਕੁਛ ਆਪਦਾ ਮਤਲਬ ਨਹਾਉਣਾ ਧੋਣਾ ਵਗੈਰਾ ਜੋ ਵੀ ਹੁੰਦਾ ਨੈਚੁਰਲ ਕਿਰਿਆ ਉਹ ਕਰਦਾ ਹਾਂ।
ਜਿਹੜੇ ਡਾਕਟਰਾਂ ਤੋਂ ਥੱਕ ਹਾਰ ਗਏ ਸੀ, ਪੈਸੇ ਬਹੁਤ ਲਾਏ, ਪਰ ਇਹਨਾਂ ਨੇ ਠੀਕ ਕਰਤਾ।
ਹਾਂ ਹਾਂ ਬਿਲਕੁਲ, ਇਹਨਾਂ ਨੇ ਠੀਕ ਕਰਤਾ। ਅਤੇ ਉਹ ਮਤਲਬ ਜੋ ਪਤਾ ਨਹੀਂ ਕੀ ਜੜੀ ਬੂਟੀਆਂ ਪਾਉਂਦੇ ਆ, ਰੱਬ ਜਾਣੇ ਜਾਂ ਚਾਚਾ ਜੀ ਹੋਣੀ ਜਾਣਨ।
ਹੂੰ
ਅਤੇ ਮੈਂ ਅੱਜ ਦੀ ਡੇਟ ਦੇ ਵਿੱਚ ਉਹ ਸਕੂਟਰੀ ਖੜ੍ਹੀ ਐਕਟਿਵਾ ਹੈਂਡਾ, ਉਹ ਵੀ ਚਲਾਉਂਦਾ ਵਾਂ ਹੈਂਡੀਕੈਪਟ ਵਾਲੇ ਟਾਇਰ ਲਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਰੀਬ ਪੱਚੀ ਕਿਲੋਮੀਟਰ ਤੋਂ ਆਇਆ ਚੱਲ ਕੇ ਅੱਜ।
ਠੀਕ ਹੈ ਜੀ। ਠੀਕ ਹੈ ਜੀ। ਕੀ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਹੁਣ ਫਿਰ?
ਅਤੇ ਮੈਨੂੰ ਮੈਂ ਇਹੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ ਵੀ ਜੋ ਆਯੁਰਵੈਦਿਕ ਇਲਾਜ ਆ ਉਹ ਮੈਡੀਸਨ ਇਲਾਜ ਦੇ ਨਾਲੋਂ ਪਰਫੈਕਟ ਆ।
ਠੀਕ ਹੈ ਜੀ।
ਤੋ ਥੋੜ੍ਹਾ ਜਿਹਾ ਆਯੁਰਵੈਦਿਕ ਇਲਾਜ ਵੱਲ ਵੀ ਧਿਆਨ ਦਿੱਤਾ ਜਾਵੇ, ਨਾ ਕਿ ਆਪਾਂ ਗੋਲੀਆਂ ਦਵਾਈਆਂ ਖਾ ਕੇ ਜ਼ਹਿਰ ਖਾਈ ਜਾਈਏ।
ਹੂੰ ਹੂੰ ਠੀਕ ਹੈ। ਧੰਨਵਾਦ, ਧੰਨਵਾਦ।
ਬਸ ਇਹੀ ਸੁਨੇਹਾ ਮੇਰਾ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਮਨੀ ਮਾਸਟਰ ਜੀ ਜੋ ਟੀਚਰ ਦੇ ਤੌਰ ਤੇ ਸੇਵਾ ਨਿਭਾ ਕੇ ਰਿਟਾਇਰ ਹੋ ਚੁੱਕੇ ਆ ਤੇ ਉਹ ਪਿਛਲੇ ਲੰਬੇ ਸਮੇਂ ਤੋਂ ਟੁੱਟੀਆਂ ਭੱਜੀਆਂ ਹੱਡੀਆਂ ਦੇ ਜਿਹੜੇ ਮਰੀਜ਼ਾਂ ਦੀ ਜਿਹੜੀ ਸੇਵਾ ਕਰਦੇ ਆ, ਤੇ ਕਈ ਇਹੋ ਜਿਹੇ ਵੀ ਇੱਥੇ ਮਰੀਜ਼ ਮਿਲੇ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਅ, ਦੂਸਰੇ ਡਾਕਟਰਾਂ ਤੋਂ ਹਜ਼ਾਰਾਂ ਰੁਪਈਆ ਜਿਹੜਾ ਲਾ ਚੁੱਕੇ ਸੀ, ਥੱਕ ਹਾਰ ਗਏ ਸੀ, ਪਰ ਇਹਨਾਂ ਦੀ ਦਵਾਈ ਦੇ ਨਾਲ ਬਿਲਕੁਲ ਠੀਕ ਹੋ ਗਏ। ਇਹ ਅ, ਦੇਸੀ ਦਵਾਈਆਂ ਦੇ ਨਾਲ ਜਿਹੜਾ ਇਲਾਜ ਕਰਦੇ ਆ ਤੇ ਤੁਸੀਂ ਵੀ ਇਹਨਾਂ ਤੋਂ ਲਾਹੇ ਲੈ ਸਕਦੇ ਆ। ਮੈਂ ਤੁਹਾਨੂੰ ਫੇਰ ਦੱਸ ਦਿਆਂ, ਅ, ਇਹ ਪਿੰਡ ਆ ਸੰਗਤਪੁਰਾ ਢੈਪੀ ਆ ਜੀ, ਅ, ਜਗਰਾਉਂ ਦੇ ਬਿਲਕੁਲ ਕੋਲੇ ਆ ਤੇ ਇੱਥੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ। ਤੁਹਾਨੂੰ ਨੰਬਰ ਵੀ ਦੇ ਚੁੱਕੇ ਆ। ਤੁਸੀਂ ਕੋਈ ਵੀ ਜਿਹੜੀ ਆ ਟੁੱਟੀਆਂ ਭੱਜੀਆਂ ਹੱਡੀਆਂ ਦਾ ਜਿਹੜਾ ਇਲਾਜ ਇਹਨਾਂ ਤੋਂ ਆ ਕੇ ਤੁਸੀਂ ਕਰਵਾ ਸਕਦੇ ਆ। ਇਸ ਪਿੰਡ ਸੰਗਤਪੁਰਾ ਟੈਪੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।